ਅਸੀਂ ਕੱਲ ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ ਛੋਟੀਆਂ ਕਰ ਰਹੇ ਹਾਂ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ ਕਿੰਨਾ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ, ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ, ਕਿੱਥੇ ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਸਾਰਿਆਂ ਨੂੰ ਤਕਲੀਫ ਦਿੱਤੀ ਆ ਵੀ ਆਪਣੇ ਘਰਾਂ ਦਾ ਦੋ ਚਾਰ ਦਿਨ, ਦਸ ਦਿਨ ਕੰਮ ਬੰਦ ਕਰੋ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ, ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਤੇ ਜਿਹੜੇ ਰਹਿ ਗਏ ਆ, ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵੀ ਆਈਆਂ, ਸਾਡੀ ਤਾਂ ਨਵੀਂ ਪਾਰਟੀ ਆ, ਸਧਾਰਨ ਸਾਡੇ ਸੱਜਣ ਮਿੱਤਰ ਨੇ, ਅਸੀਂ ਤਾਂ ਕਿਸੇ ਸੱਜਣ ਮਿੱਤਰ ਨੂੰ ਰਿਕੁਐਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ। ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਦੋਂ ਰਾਹ ਖੇੜਾ ਬਣਦਾ, ਫਸਲ ਮਾੜੀ ਚੰਗੀ ਜਿਹੜੀ ਪੈਲੀਆਂ 'ਚੋਂ ਪਰਾਲੀ ਤਾਂ ਕੱਢਣੀ ਪੈਣੀ ਆ ਜੇ ਫਸਲ ਬੀਜਣੀ ਆ, ਤੇ ਤੇ ਜਦੋਂ ਸੁੱਕਦੇ ਆ ਖੇਤ ਤੇ ਜਿਹਦੇ ਕੋਲ ਟਰੈਕਟਰ ਨਹੀਂ ਗਾ ਰੇਤ ਕੱਢਣ ਵਾਸਤੇ, ਉਹਨੂੰ ਟਰੈਕਟਰ ਵੀ ਅਸੀਂ ਦੋ ਚਾਰ ਟਰੈਕਟਰ ਇੱਥੇ ਖਲਿਆਰ ਦੇਵਾਂਗੇ, ਉਹਨਾਂ 'ਚ ਤੇਲ ਵੀ ਪਾਵਾਂਗੇ। ਲੋੜਵੰਦ ਨੂੰ ਬੇਨਤੀ ਕਰਾਂਗੇ ਵੀ ਭਾਈ ਆਪਣਾ ਕੰਮ ਕਰਕੇ ਤੇ ਟਰੈਕਟਰ ਇੱਥੇ ਕਿਸੇ ਹੋਰ ਵਾਸਤੇ ਛੱਡ ਦਿਓ। ਜਿੱਥੇ ਕਿਸੇ ਨੂੰ ਤੇਲ ਚਾਹੀਦਾ ਹੋਊਗਾ, ਉਹਦੇ ਕੋਲ ਸਾਧਨ ਆਪਣੇ ਹੈਗੇ ਆ, ਲੋੜਵੰਦ ਆ, ਉਹਨੂੰ ਤੇਲ ਵੀ ਦਿਆਂਗੇ ਆਪਣੀਆਂ ਪੈਲੀਆਂ ਸਾਫ਼ ਕਰਕੇ ਆਪਣੀ ਫਸਲ ਬੀਜਣ ਵਾਸਤੇ। ਜਿੱਥੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹ ਵੀ ਜਿਹੜੇ ਕਈ ਮਾਤੜ ਬੰਦੇ ਮਾੜੇ ਆ ਵਿਚਾਰੇ, ਉਹਨਾਂ ਦੀ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ, ਜਿਨ੍ਹਾਂ ਘਰਾਂ ਦੇ ਵਿੱਚ ਟੀਨ ਪਾ ਕੇ ਸਰ ਸਕਦਾ, ਟੀਨ ਦਿਆਂਗੇ। ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ, ਸੀਮਟ ਚਾਹੀਦਾ, ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ ਉਹ ਵੀ ਰਿਪੇਅਰ ਕਰਾਵਾਂਗੇ। ਸੋ ਉਹਦੇ ਵਾਸਤੇ ਸਾਰੇ ਜਿੰਨੇ ਸੱਜਣ ਮਿੱਤਰ ਆ ਤੁਸੀਂ ਅੱਜ ਆਏ ਹੋ, ਤੁਹਾਡਾ ਧੰਨਵਾਦ ਵੀ ਕਰਦਾ, ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ। ਤੇ ਨਾਲ ਇਹ ਵੀ ਬੇਨਤੀ ਆ ਵੀ ਆਪਾਂ ਹੜ੍ਹਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਬੜਾ ਹੋਇਆ, ਤੇ ਜੇ ਤੁਹਾਡੇ ਘਰ ਬਾਰ ਬਚੇ ਆ ਤਾਂ ਤੁਸੀਂ ਹੁਣ ਜਿਹੜੇ ਪੰਜ ਸੱਤ ਦਿਨ ਆ ਇਸ ਕੰਮ ਲਈ ਜ਼ਰੂਰ ਲਾਓ, ਤਾਂ ਕਿ ਲੋੜਵੰਦ ਬੰਦੇ ਦੀ ਮਦਦ ਹੋਊਗੀ ਤਾਂ ਤੁਹਾਨੂੰ ਵੀ ਯਾਦ ਰੱਖੂਗਾ ਵੀ ਔਖੇ ਵੇਲੇ ਫਲਾਣੇ ਨੇ ਮੇਰੀ ਮਦਦ ਕੀਤੀ ਸੀ। ਆਹ ਸਾਡਾ ਬੱਚਾ ਬੈਠਾ ਸਰਦਾਰ ਪ੍ਰੀਤਮ ਸਿੰਘ ਹੁਣਾਂ ਦਾ, ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਸੱਪ ਲੜ ਗਿਆ ਸੀ ਤਾਂ ਕੋਈ ਹੋਰ ਸਾਧਨ ਨਹੀਂ ਸੀਗਾ ਜਾਣ ਦਾ ਵੀ, ਪਾਣੀ ਇਹਨਾਂ ਨੇ ਇਹਨਾਂ ਦਾ ਆਪਣਾ ਟਰੈਕਟਰ ਵੀ ਨਹੀਂ ਸੀ ਨਿਕਲ ਸਕਦਾ। ਤੇ ਉਸ ਵੇਲੇ ਬੀ ਐਸ ਐਫ ਵਾਲਿਆਂ ਨੇ ਕੋਈ ਇੱਥੇ ਬੱਚੀ ਆ ਕੋਈ ਚੰਗੀ ਕਮਾਂਡੈਂਟ ਆ ਕਿ ਪਤਾ ਡਿਪਟੀ ਕਮਾਂਡੈਂਟ ਆ, ਉਹ ਬੇੜੀ ਲੈ ਕੇ ਉੱਥੇ ਪਹੁੰਚੀ ਤੇ ਇਹਨਾਂ ਦਾ ਇਲਾਜ ਕਰਾਇਆ, ਇਹ ਬਚ ਗਏ। ਅਸੀਂ ਬੀ ਐਸ ਐਫ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਉਸ ਵੇਲੇ ਚੰਗੇ ਕੰਮ ਕੀਤੇ। ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਾਕੀ ਬਾਹਰੋਂ ਬਹੁਤ ਜਨਤਾ ਸਾਜੋ ਸਮਾਨ ਲੈ ਕੇ ਆਈ ਆ, ਪਰ ਸਾਜੋ ਸਮਾਨ ਖਾਣ ਪੀਣ ਦੇ ਦੀ ਤਾਂ ਕੋਈ ਕਮੀ ਨਹੀਂ ਰਹਿ ਗਈ। ਮਾਲ ਡੰਗਰ ਵਾਸਤੇ, ਮਾਲ ਡੰਗਰ ਦੇ ਪੱਠੇ ਦੱਥੇ ਵਾਸਤੇ, ਘਰਾਂ ਦੀ ਰਿਪੇਅਰ ਵਾਸਤੇ, ਤੇਲ ਵਾਸਤੇ ਇਹ ਲੋੜ ਹੁਣ ਸ਼ੁਰੂ ਹੋਣੀ ਆ।
ਉਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਭਰਾ ਆਪਣਾ ਕੰਮ, ਆਪਣਾ ਨੁਕਸਾਨ ਕਰਕੇ ਹੀ, ਆਪਣਾ ਟਾਈਮ ਕੱਢ ਕੇ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਹੋ। ਜੇ ਤੁਸੀਂ ਘਰ 'ਚ ਹੀ ਬੈਠੇ ਰਹੋ ਤਾਂ ਫਿਰ ਲੋਕਾਂ ਦੀ ਸੇਵਾ ਨਹੀਂ ਹੁੰਦੀ। ਮੈਨੂੰ ਜਿੱਥੇ ਕਹੋਗੇ ਮੈਂ ਦਿਨ ਰਾਤ ਤੁਹਾਡੇ ਨਾਲ, ਜਿੱਥੇ ਕਹੋਗੇ ਆਣ ਕੇ ਬਹਿ ਜਾ ਕਰਾਂਗਾ, ਤੁਹਾਡੇ ਮਗਰ ਮਗਰ ਤੁਰਿਆ ਫਿਰਾਂਗਾ। ਪਰ ਇਹ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਇਹ ਰਿਪੋਰਟ ਜਿਹੜੀ ਆ ਉਹ ਸਾਨੂੰ ਪਹੁੰਚਾਓ, ਤਾਂ ਕਿ ਅਸੀਂ ਜਿਨ੍ਹਾਂ ਬੰਦਿਆਂ ਨੇ ਮਦਦ ਕਰਨੀ ਉਹਨਾਂ ਨੂੰ ਦੱਸ ਸਕੀਏ ਵੀ ਸਾਨੂੰ ਇੰਨੇ ਕੁ ਸਮਾਨ ਦੀ ਲੋੜ ਆ, ਸਮਾਨ ਲੈ ਕੇ ਦਿਆਂਗੇ ਅਸੀਂ। ਅਸੀਂ ਕਿਸੇ ਬੰਦੇ ਨੂੰ ਕੈਸ਼ ਨਹੀਂ ਦਿਆਂਗੇ।
ਸਰ, ਏਡ ਦੀ ਕੀ ਬਜਟ ਪ੍ਰੋਵੀਜ਼ਨ, ਜਿੱਦਾਂ ਵਿਰੋਧੀ ਪਾਰਟੀਆਂ ਵੱਲੋਂ ਆਈ ਜਾਂਦਾ ਕਿ ਅਕਾਲੀ ਦਲ ਸ਼੍ਰੋਮਣੀ ਕਮੇਟੀ ਦੇ ਪੈਸੇ ਨਹੀਂ ਵਰਤੋਂ 'ਚ ਲਿਆ ਰਿਹਾ?
ਵੇਖੋ, ਇਹ ਸ਼੍ਰੋਮਣੀ ਕਮੇਟੀ ਤਾਂ ਹੈ ਹੀ ਹੈ ਜੀ। ਸ਼੍ਰੋਮਣੀ ਕਮੇਟੀ ਨੂੰ ਤਾਂ ਅਕਾਲੀ ਦਲ ਨੂੰ ਤੁਸੀਂ ਦੋ ਨਹੀਂ ਕਰ ਸਕਦੇ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਕਾਲੀ ਦਲ ਦੇ ਪ੍ਰਧਾਨ ਦੇ ਜੇਬ ਚੋਂ ਨਿਕਲਦਾ, ਲਿਫਾਫੇ ਚੋਂ ਨਿਕਲਦਾ, ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਸ ਤਰ੍ਹਾਂ ਉਹਨੂੰ ਨਾ ਕਰ ਸਕਦਾ ਵਾ? ਐਵੇਂ ਆਪਾਂ ਜੋ ਮਰਜ਼ੀ ਕਰੀਏ, ਕਿਉਂਕਿ ਅਸੀਂ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ। ਮੈਂ ਕੋਈ ਬਹੁਤਾ ਇਹ ਤੋਂ ਗਾਂਹ ਨਹੀਂ ਕਹਿਣਾ ਚਾਹੁੰਦਾ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਇੱਕ ਹੀ ਆ। ਜੋ ਸ਼੍ਰੋਮਣੀ ਕਮੇਟੀ ਨੇ ਕਹਿਣਾ ਵਾ ਉਹ ਅਕਾਲੀ ਦਲ ਨੇ ਆਪਣੇ ਅਕਾਲੀ ਦਲ ਨੇ ਜੋ ਕਹਿਣਾ ਉਹ ਸ਼੍ਰੋਮਣੀ ਕਮੇਟੀ ਨੇ ਕਰਨਾ। ਸ਼੍ਰੋਮਣੀ ਕਮੇਟੀ ਦਾ ਪੈਸਾ ਜਿਹੜਾ ਵਰਤਿਆ ਅਕਾਲੀ ਦਲ ਦੇ ਪ੍ਰਧਾਨ ਰਾਹੀਂ ਜੋ ਹੈਗਾ, ਭਾਵੇਂ ਉਹ ਇੱਕ ਧੜੇ ਦਾ ਪ੍ਰਧਾਨ ਆ, ਉਹਦੇ ਰਾਹੀਂ ਵਰਤਿਆ ਜਾਣਾ। ਬਾਕੀ ਸਾਰੇ ਸਬੂਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ, ਜਿਹੜੇ ਵਿੱਚ ਐਗਜ਼ੈਕਟਿਵ ਦੇ ਮੈਂਬਰ, ਉਹਨਾਂ ਸਾਰੇ ਦੱਸਿਆ। ਗੁਰੇਜ਼ ਕਰਨਾ ਚਾਹੀਦਾ ਗੁਰੂ ਘਰ ਦਾ ਪੈਸਾ ਜਿਹੜਾ ਉਹ ਕਿਸੇ ਐਜੂਕੇਸ਼ਨ 'ਤੇ ਲਾਓ, ਜਿਹੜਾ ਕੰਮਾਂ 'ਤੇ ਲੱਗਣ ਵਾਲਾ, ਜਿਹੜੇ ਲੋੜਵੰਦ ਬੰਦੇ ਆ, ਉਹ ਸ਼੍ਰੋਮਣੀ ਕਮੇਟੀ ਆਪ ਲਾਏ, ਤਾਂ ਉਹ ਪੋਲੀਟਿਕਸ ਵਾਸਤੇ ਗੁਰੂ ਘਰ ਦਾ ਪੈਸਾ ਨਹੀਂ ਵਰਤਿਆ ਜਾਣਾ ਚਾਹੀਦਾ। ਇਹ ਅਸੀਂ ਸ਼ੁਰੂ ਤੋਂ, ਕਿਉਂਕਿ ਸਾਨੂੰ ਤਾਂ ਵੱਡਿਆਂ ਦੀ ਸਿੱਖਿਆ ਇਹ ਸੀ ਵੀ ਗੁਰੂ ਘਰ 'ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਉੱਥੇ ਪਹਿਲਾਂ ਮੱਥਾ ਟੇਕੋ ਅਤੇ ਫਿਰ ਪ੍ਰਸ਼ਾਦਾ ਛਕੋ, ਕਿਉਂਕਿ ਉਹ ਚੜ੍ਹਾਵੇ ਦੇ ਨਾਲ ਲੰਗਰ ਚੱਲਦਾ, ਸੰਗਤ ਦੇ ਚੜ੍ਹਾਵੇ ਨਾਲ ਹੀ ਸਾਰੇ ਕੰਮ ਹੁੰਦੇ ਆ, ਸਾਰੇ ਇੰਸਟੀਟਿਊਸ਼ਨ ਚੱਲਦੇ ਆ, ਸਭ ਨੂੰ ਤਨਖਾਹਾਂ ਮਿਲਦੀਆਂ ਨੇ, ਅਤੇ ਉਹ ਬੜਾ ਦਸਾਂ ਨੋਹਾਂ ਦੀ ਕਿਰਤ ਦਾ ਸਾਜੋ ਸਮਾਨ ਹੁੰਦਾ। ਉਹ ਲੁੱਟ ਮਾਰ ਲੁਟਾਉਣਾ ਨਹੀਂ ਚਾਹੀਦਾ, ਉਹਦਾ ਸਗੋਂ ਫਾਇਦੇ ਦੀ ਬਜਾਏ ਨੁਕਸਾਨ ਹੁੰਦਾ ਜੇ ਗੁਰੂ ਘਰ ਦਾ ਪੈਸਾ ਕੋਈ ਆਪਣੇ ਪਰਸਨ ਵਾਸਤੇ ਵਰਤੇ ਤਾਂ।
ਮੁੜ ਸੁਰਜੀਤੀ ਅਕਾਲੀ ਦਲ ਤੇ ਨਿੱਤ ਪ੍ਰਤੀ ਦਿਨ ਪ੍ਰੋਪਗੈਂਡੇ ਦਾ ਦੌਰ ਚੱਲ ਰਿਹਾ।
ਜੀ।
ਮੁੜ ਸੁਰਜੀਤ ਅਕਾਲੀ ਦਲ ਤੇ ਵਿਰੋਧੀਆਂ ਵੱਲੋਂ ਪ੍ਰੋਪਗੈਂਡੇ ਜਿਹੜੇ ਕੀਤੇ ਜਾ ਰਹੇ ਤਰ੍ਹਾਂ ਤਰ੍ਹਾਂ ਦੇ।
ਉਹ ਕੋ ਕਰੀ ਜਿਹੜੇ ਵੇਖੋ ਪ੍ਰਾਪੇਗੰਡਾ ਕਰਨਾ, ਉਹਨਾਂ ਕੋਲ ਸਾਧਨ ਨੇ, ਉਹਨਾਂ ਕੋਲ ਟੀ ਵੀ ਚੈਨਲ ਨੇ, ਉਹਨਾਂ ਕੋਲ ਪੈਸੇ ਨੇ। ਪੁਰਾਣੇ ਬੰਦੇ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਉਹਨਾਂ ਦੇ ਨਾਲ ਵਜ਼ੀਰੀਆਂ ਹੰਢਾਈਆਂ ਨੇ, ਸਾਰੇ ਉਹ ਨੇ। ਨਵੀਂ ਪਾਰਟੀ ਦੇ ਵਿੱਚ ਸਾਰੇ ਮਾਤੜ ਲੋਕ ਨੇ, ਤਾਂ ਇੱਕ ਜਦੋਂ ਕੋਈ ਨਵਾਂ ਬੰਦਾ ਤੁਰਦਾ ਹੁੰਦਾ ਤਾਂ ਉਹਦੇ ਉਲਟ ਤਾਂ ਬਹੁਤ ਕੁਝ ਕਹਿਣ ਨੂੰ ਉਹਨਾਂ ਨੂੰ ਹੁੰਦਾ, ਪਰ ਸਾਨੂੰ ਪਤਾ ਵੀ ਲੋਕਾਂ ਦੇ ਵਿੱਚ ਕਿੰਨੀ ਸਾਡੀ ਐਕਸੈਪਟੇਬਿਲਟੀ ਆ, ਲੋਕਾਂ 'ਚ ਕਿੰਨਾ ਸਾਨੂੰ ਰਿਸਪੋਂਸ ਮਿਲ ਰਿਹਾ, ਲੋਕ ਹਰ ਬੰਦੇ ਬਾਰੇ ਜਾਣਦੇ ਆ। ਇਹ ਪਹਿਲਾ ਮੌਕਾ ਵਾ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਿਹੜੇ ਜਥੇਦਾਰ ਜੀ ਰਹੇ ਨੇ, ਉਹਨਾਂ ਨੇ ਕਹਿ ਤਾ ਵੀ ਨਾ ਤਾਂ ਮੈਂ ਪੰਚਾਇਤ ਦੀ ਇਲੈਕਸ਼ਨ ਲੜਨੀ ਆ ਅਤੇ ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ। ਇਹ ਮੈਂ ਕਿਹਾ ਇਤਿਹਾਸ ਦੇ ਵਿੱਚ ਪਹਿਲਾ ਪ੍ਰਧਾਨ ਆਇਆ ਜਿਹਨੇ ਕਿਹਾ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਜਿਹੜਾ ਇਸ ਤਰ੍ਹਾਂ ਦਾ ਬੰਦਾ ਤਿਆਗੀ ਹੁੰਦਾ ਵਾ, ਉਹਨੂੰ ਲੋਕ ਪਸੰਦ ਵੀ ਕਰਦੇ ਆ, ਤਾਂ ਉਹੀ ਭਲਾ ਕਰ ਸਕਦਾ ਕੌਮ ਦਾ ਅਤੇ ਪੰਥ ਦਾ, ਪੰਜਾਬ ਦਾ।
देश का हर किसान तरक्की कर सकता है।
अगर उसके साथ हो भरोसेमंद कृषि यंत्र।
जी हां, यानी के एस कंबाइन। देश और विदेशों के किसानों की पहली पसंद K S combine. Multi crop harvester, low maintenance. हर किसान की पहली पसंद। के एस का वादा, खर्चा कम, काम ज्यादा। के एस कंबाइन।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत वन टू का फोर, रहिए अंदर से साफ और बाहर से जवान। जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत वन टू का फोर, रहिए अंदर से साफ और बाहर से जवान। दर्द, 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 पैरों की एड़ियों का दर्द, घुटनों का दर्द, कमर का दर्द, बाजुओं का दर्द, कंधों का दर्द, रीढ़ की हड्डी का दर्द, या फिर आ गई है घुटनों के ऑपरेशन की नौबत, रुकिए, वैद्यवान लेकर आया है इसके लिए सही समाधान, काला गोंद ट्रीटमेंट, जिसमें है पांच तरह की औषधियां खाने की और लगाने की। इसकी अधिक जानकारी के लिए फोन कीजिए या फिर हमारी वेबसाइट पर विजिट कीजिए।